ਤੜਾ ਲੀਆਂ, ਤੜਾ ਲੀਆਂ, ਤੜਾ ਲੀਆਂ, ਪੁਲਿਸ ਦੀ ਕਸਟਡੀ 'ਚ ਆਪਣੀਆਂ ਲੱਤਾਂ ਤੜਾ ਲੀਆਂ। ਦਰਅਸਲ ਖਰੜ ਪੁਲਿਸ ਨੇ ਇਲਾਕੇ ਦੇ ਵਿੱਚ ਲਗਾਤਾਰ ਮੋਬਾਈਲ ਖੋਹਣ ਦੀਆਂ ਵਾਰਦਾਤਾਂ ਨੂੰ ਸੁਲਝਾ ਲਿਆ। ਗੈਂਗ ਦੇ ਤਿੰਨ ਬੰਦੇ ਚੱਕ ਲਏ। ਦੱਸਿਆ ਜਾ ਰਿਹਾ ਕਿ ਪੁਲਿਸ ਕਸਟਡੀ ਤੋਂ ਭੱਜਣ ਦੇ ਚੱਕਰ 'ਚ ਕੋਠਿਓਂ ਛਾਲ ਮਾਰਤੀ। ਬਸ ਫੇਰ ਕੀ ਸੀ, ਇੱਕ ਤਾਂ ਲੱਤ ਤੜਵਾ ਕੇ ਹਸਪਤਾਲ ਪਹੁੰਚ ਗਿਆ ਤੇ ਦੂਜੇ ਦੇ ਗੋਡੇ ਗਿੱਟੇ ਠੁੱਕ ਗਏ ਨੇ। ਤੁਸੀਂ ਆਪ ਹੀ ਦੇਖ ਲਓ, ਹੁਣ ਤੁਰਨਾ ਵੀ ਹੋ ਗਿਆ ਹੈ ਔਖਾ। ਕੀ ਹੈ ਪੂਰਾ ਮਾਮਲਾ, ਤੁਸੀਂ ਆਪ ਹੀ ਦੇਖ ਲਵੋ। DAINIKMAIL PUNJABI TV ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਆਏ ਦਿਨ ਪੁਲਿਸ ਕੋਲ ਸ਼ਿਕਾਇਤਾਂ ਆ ਰਹੀਆਂ ਸੀ ਕਿ ਬੱਚਿਆਂ ਦੇ ਤੇ ਬੜਿਆਂ ਦੇ, ਬਜ਼ੁਰਗਾਂ ਦੇ ਮੋਬਾਈਲ ਸਨੈਚ ਕਰਕੇ ਇਹ ਗੈਂਗ ਰਫੂ ਚੱਕਰ ਹੋ ਜਾਂਦਾ ਹੈ। ਕਿੱਦਾਂ ਇਹ ਆਪਣੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਕਿੰਨੇ ਫੋਨ ਇਹਨਾਂ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ ਨੇ, ਕਿੱਥੇ ਇਹ ਫੋਨ ਰੱਖਦੇ ਸੀ ਤੇ ਪੁਲਿਸ ਨੇ ਕਿੱਦਾਂ ਕਾਰਵਾਈ ਕੀਤੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਪੁਲਿਸ ਕਸਟਡੀ ਦੇ ਦੌਰਾਨ ਇਹਨਾਂ ਨੇ ਛੱਤ ਦੇ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚਲਦਿਆਂ ਇਹਨਾਂ ਦੇ ਲੱਤਾਂ ਤੇ ਤੇ ਬਾਹਾਂ ਤੇ ਸੱਟਾਂ ਲੱਗੀਆਂ, ਜਿਸ ਦਾ ਇਲਾਜ ਪੁਲਿਸ ਵੱਲੋਂ ਕਰਵਾਇਆ ਗਿਆ ਤੇ ਇੱਕ ਦਾ ਇਲਾਜ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਪੁਲਿਸ ਕਸਟਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜਾ ਇਹਨਾਂ ਨੂੰ ਮਹਿੰਗਾ ਪੈ ਗਿਆ ਤੇ ਹੁਣ ਤੁਰਨਾ ਵੀ ਦੁਸ਼ਵਾਰ ਹੋ ਚੁੱਕਿਆ। ਦੇਖ ਸਕਦੇ ਹੋ ਲੜਖੜਾਉਂਦੇ ਕਦਮਾਂ ਦੀ ਚਾਲ ਪੁਲਿਸ ਦੇ ਕਸਟਡੀ ਦੇ ਵਿੱਚ ਕਿੱਦਾਂ ਦੀ ਹੋ ਚੁੱਕੀ ਹੈ। ਹੁਣ ਬੈਠਣਾ ਵੀ ਦੁਸ਼ਵਾਰ ਹੋ ਚੁੱਕਿਆ ਹੈ। ਗਰੇਵਾਲ ਸਾਹਿਬ, ਜੋ ਇਹ ਦੋ ਬੰਦੇ ਤੁਹਾਡੀ ਕਸਟਡੀ 'ਚ ਨੇ, ਇਹ ਕੌਣ ਨੇ ਤੇ ਕਿਸ ਗੱਲ ਨੂੰ ਲੈ ਕੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਜੀ ਅਸੀਂ ਦੋ ਨਹੀਂ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਆ। ਪਿੱਛੇ ਮੋਬਾਈਲ ਫੋਨ ਦੀ ਸਨੈਚਿੰਗਸ ਕਾਫੀ ਹੋ ਰਹੀਆਂ ਸੀਗੀਆਂ, ਉਹਦੇ ਵਿੱਚ ਅਸੀਂ ਇਹ ਬੰਦੇ ਟਰੇਸ ਕਰਕੇ ਸਾਡੀ ਟੀਮ ਨੇ, ਸਿਟੀ ਖਰੜ ਥਾਣਾ ਦੀ ਟੀਮ ਨੇ ਇਹ ਬੰਦੇ ਟਰੇਸ ਕਰਕੇ ਗੌਰਵ ਕੁਮਾਰ ਪੁੱਤਰ ਪੰਮੀ ਵਾਸੀ ਕੁਰਾਲੀਆ, ਭੁਪਿੰਦਰ ਸਿੰਘ ਪੁੱਤਰ ਦਲਜੀਤ ਸਿੰਘ, ਇਹ ਵੀ ਵਾਸੀ ਕੁਰਾਲੀਆ ਜੀ, ਤੇ ਨਿਤਿਸ਼ ਕੁਮਾਰ ਪੁੱਤਰ ਸ਼ਿਕੰਜੀ ਪ੍ਰਸਾਦ, ਇਹ ਵੀ ਕੁਰਾਲੀ ਦੇ ਨੇ। ਇਹ ਤਿੰਨ ਬੰਦਿਆਂ ਦਾ ਜਿਹੜਾ ਇਹ ਅਸੀਂ ਇੱਕ ਗੈਂਗ ਅਰੈਸਟ ਕੀਤਾ, ਜਿਨ੍ਹਾਂ ਕੋਲੋਂ ਤਕਰੀਬਨ 51 ਮੋਬਾਈਲ ਫੋਨ ਤੇ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਆ। ਇਹਨਾਂ ਨੂੰ ਫੜਨ ਦੇ ਨਾਲ ਸਾਡੇ ਟੋਟਲ ਪੰਜ ਮੁਕੱਦਮੇ ਟਰੇਸ ਹੋ ਗਏ, ਜਿਹੜੇ ਕਿ ਸਨੈਚਿੰਗ ਦੇ ਮੁਕੱਦਮੇ ਸੀਗੇ। FIR number 406 ਹੈ ਜੀ ਥਾਣਾ ਸਿਟੀ ਖਰੜ ਦੀ, FIR number 401 ਥਾਣਾ ਸਿਟੀ ਖਰੜ, 405 ਤੇ 396, ਇਹ ਸਾਰੀਆਂ 2024 ਦੀਆਂ FIR ਨੇ ਥਾਣਾ ਸਿਟੀ ਖਰੜ ਦੀਆਂ। ਇਸ ਤੋਂ ਇਲਾਵਾ ਇੱਕ FIR ਹੈਗੀ 299/24 ਜੀ, ਜੋ ਕਿ ਥਾਣਾ ਸਦਰ ਖਰੜ ਦੀ ਹੈ, ਜੋ ਕਿ ਸਾਰੇ ਮੁਕੱਦਮੇ ਮੋਬਾਈਲ ਸਨੈਚਿੰਗ ਦੇ ਸੀ ਤੇ ਸਾਰੇ ਕੇਸ ਟਰੇਸ ਹੋ ਗਏ ਜੀ। ਜਿਹੜੇ ਹੁਣ ਅੱਗੇ ਇਹਨਾਂ ਦੇ 4 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ ਬੰਦੇ ਹੈਗੇ ਨੇ ਜੀ ਸਾਡੇ ਕੋਲ। ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਉਮੀਦ ਆ ਵੀ ਹੋਰ ਵੀ ਮੁਕੱਦਮੇ ਟਰੇਸ ਹੋਣਗੇ ਜੀ।
ਤੁਸੀਂ ਜਿੱਦਾਂ ਕਿਹਾ ਜੀ, 51 ਮੋਬਾਈਲ ਫੋਨ ਬਰਾਮਦ ਹੋਏ ਆ ਤੇ ਚਾਰ ਜਿਹੜੇ ਮੁਕੱਦਮੇ ਟ੍ਰੇਸ ਆਊਟ ਹੋ ਗਏ ਲੋਕਲ ਜਿਹੜੇ ਹੈਗੇ ਨੇ।
ਜੀ ਜੀ।
ਤੇ ਕਿਸ ਕਿਸ ਏਰੀਆ ਦੇ ਵਿੱਚ ਇਹਨਾਂ ਨੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ, ਇਹਦਾ ਕੋਈ ਖੁਲਾਸਾ ਹੋਇਆ ਜੀ?
ਇਹ ਜ਼ਿਆਦਾਤਰ ਜੀ ਲੁੱਟਾਂ ਖੋਹਾਂ ਇਹਨਾਂ ਨੇ ਖਰੜ ਦੇ ਏਰੀਏ ਦੇ ਵਿੱਚ ਹੀ ਕੀਤੀਆਂ ਜੀ।
ਠੀਕ ਹੈ ਜੀ।
ਖੋਹਾਂ ਕੀਤੀਆਂ ਜੀ ਜ਼ਿਆਦਾਤਰ।
ਠੀਕ ਹੈ ਜੀ। ਤੇ ਇਹਦੇ 'ਚ ਇਹਦੇ ਸ਼ਿਕਾਇਤਾਂ ਕਿੰਨੇ ਕੁ ਆਈਆਂ ਜੀ ਤੁਹਾਡੇ ਕੋਲ, ਜਿਹੜੇ 51 ਮੋਬਾਈਲ ਫੋਨ ਹੈ?
ਸਾਰੀਆਂ ਖਰੜ ਦੇ ਏਰੀਏ ਵਿੱਚ ਹੋਈਆਂ ਜੀ।
ਕਿਆ ਕੁਝ ਪਤਾ ਲੱਗਿਆ ਵੀ ਫੋਨ ਇਹਨਾਂ ਨੇ ਕਿਹੜੇ ਕਿਹੜੇ ਖਰੜ ਦੇ?
ਜਿੰਨੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ ਜੀ, ਉਹਨਾਂ ਦੇ ਬਿਹਾਫ ਤੇ ਅਸੀਂ FIR register ਕਰਕੇ ਤੇ ਅਸੀਂ ਉਹ ਟਰੇਸ ਹੋ ਗਏ ਆ। ਇਸ ਤੋਂ ਇਲਾਵਾ ਹੁਣ ਅਸੀਂ ਜਿਹੜੇ ਬਾਕੀ ਮੋਬਾਈਲ ਹੈ, ਅਸੀਂ IMEI number ਤੋਂ ਟਰੇਸ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਇਹਨਾਂ ਦੇ ਓਨਰ ਹੈਗੇ ਤੇ ਉਹਨਾਂ ਨੂੰ ਮੋਬਾਈਲ ਹੈਂਡਓਵਰ ਕਰ ਦਿੱਤੇ ਜਾਣਗੇ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਚੱਲ ਰਹੇ ਨੇ ਜੀ?
ਨਹੀਂ, ਹੈ ਤਾਂ ਪਹਿਲੀ ਵਾਰੀ ਹੋਇਆ, ਪਰ ਮੁਕੱਦਮੇ ਇਕੱਠੇ ਪੰਜ ਹੀ ਹੋ ਗਏ ਜੀ ਇਹਨਾਂ ਤੇ।
ਪੰਜ ਮੁਕੱਦਮੇ ਜੀ। ਤੇ ਜੀ ਇਹ ਜਿਹੜਾ ਸਮਾਨ, ਜਿਹੜਾ ਮੋਬਾਈਲ ਖੋਹ ਕੇ ਕਿਸੇ ਵੇਚਦੇ ਸੀਗੇ ਜਾਂ ਫਿਰ ਕਿਸੇ ਲੁਕਾਉਂਦੇ ਸੀ, ਕਿੱਦਾਂ ਕਰਦੇ ਸੀਗੇ ਇਹ?
ਹਾਂਜੀ। ਨਹੀਂ, ਬਿਲਕੁਲ ਜੀ, ਇਹਨਾਂ 'ਚ ਦੋ ਜਣੇ ਮੋਬਾਈਲ ਸਨੈਚ ਕਰਦੇ ਸੀ, ਇੱਕ ਜਿਹੜਾ ਤੀਜਾ ਨਿਤਿਸ਼ ਕੁਮਾਰ ਆ, ਇਹ ਮੋਬਾਈਲ ਫੋਨ ਅੱਗੇ ਰੱਖਦਾ ਸੀ ਤੇ ਵੇਚਦਾ ਵੀ ਸੀ ਅੱਗੇ।
ਤੇ ਉਹਨਾਂ ਦੀ ਵੀ ਕੋਈ ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਜੀ ਵਿੱਚ?
ਬਿਲਕੁਲ ਜੀ, ਉਹ ਵੀ ਅਰੈਸਟ ਨੇ ਸਾਡੇ ਕੋਲ, ਉਹਨੂੰ ਅਰੈਸਟ ਕਰ ਲਿਆ ਗਿਆ।
ਠੀਕ ਹੈ ਜੀ। ਤੇ ਮੈਸੇਜ ਕੀ ਹੋਏਗਾ ਜੀ ਤੁਹਾਡੇ ਵੱਲੋਂ?
ਬਸ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ ਜੀ ਤਾਂ ਇਮੀਡੀਏਟਲੀ ਸਾਡੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਓ ਤੇ ਕਿਸੇ ਦੇ ਮੋਬਾਈਲ ਫੋਨ ਖਰੜ ਏਰੀਆ ਦੇ ਵਿੱਚ ਜਿਨ੍ਹਾਂ ਦੇ ਸਨੈਚ ਹੋਏ ਆ, ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ ਵੀ ਜਲਦੀ ਤੋਂ ਜਲਦੀ ਸਾਨੂੰ ਪੁਲਿਸ ਸਟੇਸ਼ਨ ਥਾਣਾ ਸਿਟੀ ਖਰੜ ਕੰਟੈਕਟ ਕਰਨ ਤਾਂ ਕਿ ਇਹਨਾਂ ਦੇ ਜਿਹੜੇ ਓਨਰਾਂ ਨੂੰ ਟਾਈਮਲੀ ਫੋਨ ਹੈਂਡਓਵਰ ਕੀਤੇ ਜਾ ਸਕਣ।
ਗਰੇਵਾਲ ਸਾਹਿਬ, ਦਰਸ਼ਕ ਸਾਡੇ ਇਹ ਵੀ ਜਾਣਨਾ ਜਾਣਗੇ ਕਿ ਜਿਸ ਤਰ੍ਹਾਂ ਇਹ ਦੋ ਬੰਦੇ ਦੇ ਪੈਰਾਂ ਤੇ ਸੱਟਾਂ ਲੱਗੀਆਂ ਬਾਜੂ ਤੇ, ਇਹ ਕਿੱਦਾਂ ਲੱਗੀਆਂ ਜੀ ਇਹਨਾਂ ਦੇ?
ਹਾਂ, ਇਹਨਾਂ ਨੂੰ ਫੜਨ ਦੇ ਦੌਰਾਨ ਜੀ ਜਦੋਂ ਇਹ ਭੱਜ ਨੱਠ ਕਰ ਰਹੇ ਸੀਗੇ ਤਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਭੱਜਣ ਦੀ ਤੇ ਉਦੋਂ ਕੋਠੇ ਤੋਂ ਛਾਲ ਛੂਲ ਮਾਰਤੀ ਇਹਨਾਂ ਨੇ, ਤਾਂ ਉਸ ਟਾਈਮ ਇਹਨਾਂ ਦੇ ਇਹ ਸੱਟਾਂ ਲੱਗ ਗਈਆਂ ਜੀ।
ਇਹ ਤਿੰਨ, ਇਹ ਤਸਵੀਰਾਂ 'ਚ ਦੋ ਦਿਖ ਰਹੇ ਜੀ, ਤੀਸਰਾ ਵੀ ਇਹਨਾਂ ਦੇ ਨਾਲ ਦਾ ਉਹ ਕਿੱਥੇ ਹੈ ਜੀ?
ਹਾਂ, ਤੀਸਰਾ ਵੀ ਜੋ ਵੀ ਇਲਾਜ ਚੱਲ ਰਿਹਾ ਜੀ ਉਹਨਾਂ ਦਾ।
ਉਹਦਾ ਵੀ ਇਲਾਜ ਚੱਲ ਰਿਹਾ, ਯਾਨੀ ਇਹ ਤਿੰਨੇ ਭੱਜੇ ਸੀਗੇ ਜੀ।
ਜੀ ਜੀ।
ਦੇਖਿਆ ਤੁਸੀਂ, ਇਹ ਸੀ ਖਰੜ ਥਾਣਾ ਦੇ SHO, ਜਿਨ੍ਹਾਂ ਨੇ ਅਹਿਮ ਜਾਣਕਾਰੀ ਦਿੱਤੀ ਫੋਨ ਕਾਲ ਤੇ। ਫਿਲਹਾਲ ਇੱਕ ਕਹਾਵਤ ਤਾਂ ਤੁਸੀਂ ਸੁਣੀ ਹੋਏਗੀ, ਅਪਰਾਧੀ ਕਿੰਨਾ ਵੀ ਸ਼ਾਤਰ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਪੁਲਿਸ ਦੇ ਅੜਿੱਕੇ ਚੜ੍ਹ ਜਾਂਦਾ ਹੈ। ਇਸੇ ਤਰ੍ਹਾਂ ਇਸ ਗੈਂਗ ਦਾ ਪਰਦਾਫਾਸ਼ ਕੀਤਾ ਹੈ ਖਰੜ ਸਿਟੀ ਥਾਣਾ ਪੁਲਿਸ ਨੇ। ਦੇਖ ਸਕਦੇ ਹੋ, 50 ਤੇ ਜ਼ਿਆਦਾ ਮੋਬਾਈਲ ਬਰਾਮਦ ਕਰ ਲਿੱਤੇ ਗਏ ਹੈ ਤੇ ਪੁਲਿਸ ਦੀ ਤਫਤੀਸ਼ ਜਾਰੀ ਹੈ। ਹੋਰ ਵੀ ਖੁਲਾਸੇ ਹੋਣਗੇ ਰਿਮਾਂਡ ਦੇ ਦੌਰਾਨ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, ਦੈਨਿਕ ਮੇਲ, ਖਰੜ, ਮੋਹਾਲੀ।